ਜ਼ਰੂਰੀ ਨਹੀਂ ਹੈ ਜਿਸ ਦੇ ਤਨ ਤੇ ਸਭ ਤੋਂ ਮਹਿੰਗੀ ਪੁਸ਼ਾਕ ਹੈ ਵੀ ਉਹ ਮਨ ਕਰਕੇ ਖੁਸ਼ ਵੀ ਹੋਵੇ। ਜਿਹਦੇ ਅੱਗੇ ਛੱਤੀ ਪ੍ਰਕਾਰ ਦੇ ਪਕਵਾਨ ਛਕਣ ਵਾਸਤੇ ਨੇ, ਜ਼ਰੂਰੀ ਥੋੜ੍ਹਾ ਵੀ ਉਹ ਅੰਦਰੋਂ ਵੀ ਤਸੱਲੀ ਨਾਲ, ਖੁਸ਼ੀ ਨਾਲ ਜ਼ਿੰਦਗੀ ਜੀ ਰਿਹਾ ਹੋਵੇ। ਉਹ ਗੱਲ ਵੱਖਰੀ ਏ, ਇਹ ਸਾਧਨ ਹੋਣੇ ਗੱਲ ਵੱਖਰੀ ਏ, ਪਰ ਜੀਵਨ ਦਾ ਸਕੂਨ ਤੇ ਖੁਸ਼ੀ ਹੋਣੀ ਗੱਲ ਬਿਲਕੁਲ ਅਲੱਗ ਹੈ। ਪਰ ਅਸੀਂ ਤੋਲ ਹੀ ਕਿਸੇ ਨੂੰ ਕਿਸੇ ਨੂੰ ਬਹੁਤ ਮਹਿੰਗੀ ਗੱਡੀ ਤੇ ਜਾਂਦੇ ਆਪਾਂ ਕਹਿੰਦੇ ਵਾਹ ਵਾਹ, ਇੰਨੀ ਖੁਸ਼ੀ ਰੱਬ ਸਾਨੂੰ ਦੇ ਦੇਣ। ਤੈਨੂੰ ਕੀ ਪਤਾ ਵੀ ਉਹ ਸੱਚੀ ਖੁਸ਼ ਹੈ। ਅੰਤਰ ਚਿੰਤਾ ਨੈਣੀ ਸੁਖੀ। ਜਿਹੜਾ ਜੀਵ ਅੱਖਾਂ ਨਾਲ ਸੁਖੀ ਦਿਸਦਾ ਹੈ, ਤੈਨੂੰ ਨਹੀਂ ਇਲਮ ਵੇਖਣ ਵਾਲਿਆ ਵੀ ਉਹਦੇ ਅੰਦਰ ਕਿੰਨੀਆਂ ਚਿੰਤਾਵਾਂ ਪਲ ਰਹੀਆਂ, ਖੌਰੇ ਉਹਦੇ ਅੰਦਰ ਕੀ ਕੁਝ ਭਰਿਆ ਪਿਆ, ਉਹਦੀਆਂ ਤਕਲੀਫਾਂ ਤੇ ਦੁੱਖ ਅੰਦਰ ਉਹਦੇ ਕਿੰਨੇ ਨੇ, ਤੂੰ ਉਹਨੂੰ ਨਹੀਂ ਵੇਖ ਪਾ ਰਿਹਾ। ਤੇਰੀਆਂ ਤਾਂ ਅੱਖਾਂ ਜੋ ਵੇਂਹਦੀਆਂ ਨੇ ਤੂੰ ਉਹਦੇ ਤੋਂ ਗੈਸ ਕਰ ਲੈਣਾ, ਅੰਦਾਜ਼ਾ ਲਾ ਲੈਣਾ। ਤੂੰ ਤਾਂ ਜਿਲਦ ਵੇਹਨਾ, ਕਵਰ ਵੇਹਨਾ, ਤੈਨੂੰ ਕੀ ਪਤਾ ਕਿਤਾਬ 'ਚ ਕੀ ਲਿਖਿਆ। ਇਸ ਕਰਕੇ ਅੰਤਰ ਚਿੰਤਾ ਨੈਣੀ ਸੁਖੀ ਮੂਲ ਨਾ ਉਤਰੈ ਭੁੱਖ, ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲਥੋ ਦੁੱਖ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਜੱਜ ਕਰਨਾ ਬੰਦ ਕਰ। ਸਭ ਤੋਂ ਪਹਿਲਾਂ ਤਾਂ ਤੂੰ ਸੁੱਖ ਨੂੰ ਚੀਜ਼ਾਂ ਦੇ ਨਾਲ ਤੋਲ ਕੇ ਜੱਜ ਕਰਦਾ ਹੈ, ਫੈਸਲੇ ਕਰਦਾ ਹੈ ਵੀ ਇਹ ਸੁਖੀ ਹੋਏਗਾ ਕਿਉਂਕਿ ਇਹਦੇ ਕੋਲ ਆਹ ਚੀਜ਼ ਜਿਹੜੀ, ਅੱਛਾ ਜਿਹੜੀ ਸਾਡੇ ਕੋਲ ਨਹੀਂ ਨਾ ਹੁੰਦੀ, ਜਦੋਂ ਦੂਜੇ ਕੋਲ ਹੁੰਦੀ ਅਸੀਂ ਉਦੋਂ ਹੀ ਅੰਦਾਜ਼ਾ ਲਾਉਂਦੇ ਵੀ ਇਹ ਸੁਖੀ ਹੋਏਗਾ ਕਿਉਂਕਿ ਇਹਦੇ ਕੋਲ ਆਹ ਚੀਜ਼ ਹੈ। ਜਿਹੜੀ ਸਾਡੇ ਕੋਲ ਵੀ ਹੋਵੇ, ਧਿਆਨ ਦੇਣਾ, ਜਿਹੜੀ ਚੀਜ਼ ਸਾਡੇ ਕੋਲ ਹੋਵੇ ਨਾ, ਅਸੀਂ ਕਦੇ ਉਹਦਾ ਅੰਦਾਜ਼ਾ ਦੂਜੇ ਪ੍ਰਤੀ ਨਹੀਂ ਲਾਉਂਦੇ ਵੀ ਆਹ ਚੀਜ਼ ਇਹਦੇ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਜ਼ਰੂਰ ਸੁਖੀ ਹੋਏਗਾ। ਉੱਥੇ ਸਾਨੂੰ ਪਤਾ ਹੁੰਦਾ ਵੀ ਮੇਰੇ ਕੋਲ ਵੀ ਹੈ, ਪਰ ਸੁਖੀ ਤਾਂ ਮੈਂ ਫਿਰ ਵੀ ਨਹੀਂ ਹੋਇਆ। ਜਿਹੜੀ ਸਾਡੇ ਕੋਲ ਨਾ ਹੋਈ, ਦੂਜੇ ਕੋਲ ਹੋਈ, ਉਹਦੇ ਕੋਲ ਉਹ ਵਸਤੂ ਵੇਖ ਕੇ ਅਸੀਂ ਸੁੱਖ ਦਾ ਅੰਦਾਜ਼ਾ ਲਾਉਂਦੇ ਹਮੇਸ਼ਾ ਹੀ। ਇਹ ਮਨ ਦਾ ਬੜਾ ਸਿੱਧਾ ਜਿਹਾ ਮੈਥਡ ਹੈ ਕਿ ਸਾਡੇ ਕੋਲ ਉਹ ਚੀਜ਼ ਨਹੀਂ ਹੈ, ਦੂਜੇ ਕੋਲ ਹੈ, ਤੇ ਕਿਉਂਕਿ ਸਾਨੂੰ ਉਹ ਚੀਜ਼ ਦੀ ਖਾਹਿਸ਼ ਹੁੰਦੀ ਹੈ, ਅਸੀਂ ਕਹਿੰਦੇ ਵਾਹ ਵਾਹ ਇਹ ਤਾਂ ਸੁਖੀ ਹੋਏਗਾ, ਜ਼ਰੂਰ ਹੋਏਗਾ, ਕਿਉਂਕਿ ਸਾਡਾ ਮਨ ਕਹਿੰਦਾ ਜਿਸ ਦਿਨ ਤੇਰੇ ਕੋਲ ਉਹ ਚੀਜ਼ ਹੋਈ ਤੂੰ ਸੁਖੀ ਹੋਏਗਾ। ਅੱਛਾ, ਜਿਸ ਦਿਨ ਉਹ ਆ ਜਾਂਦੀ ਫਿਰ ਉਦੋਂ ਵੱਡੀ ਚੀਜ਼ ਦਾ ਅੰਦਾਜ਼ਾ ਆਪਾਂ ਦੂਜੇ ਕੋਲ ਵੇਖ ਕੇ ਲਾਉਂਦੇ ਹਾਂ, ਫਿਰ ਉਹ ਚੀਜ਼ ਦਾ ਅੰਦਾਜ਼ਾ ਲਾਉਣਾ ਛੱਡਦੇ ਨੇ ਜਿਹੜੀ ਸਾਨੂੰ ਹਾਸਲ ਹੋ ਜਾਂਦੀ ਹੈ, ਕਿਉਂਕਿ ਉਹਦਾ ਅਸੀਂ ਤਜਰਬਾ ਕਰ ਚੁੱਕੇ ਹੁੰਦੇ ਹਾਂ, ਉਹਦਾ ਐਕਸਪੀਰੀਅੰਸ ਹੋ ਚੁੱਕਿਆ ਹੁੰਦਾ ਵੀ ਨਹੀਂ, ਗਲਤ ਅੰਦਾਜ਼ਾ ਸੀ, ਗੱਲ ਉਹ ਨਹੀਂ ਬਣੀ ਜਿਹੋ ਜਿਹੀ ਮੈਂ ਚਾਹੁੰਦਾ ਸੀ। ਤੋ ਇਹ ਜਿਹੜੀ ਚੀਜ਼ ਹੈ, ਮਹਾਰਾਜ ਨੇ ਫਿਰ ਸਮਝਾਇਆ, ਕਹਿਣ ਲੱਗੇ ਵੀ ਇਹਨਾਂ ਅੰਦਾਜ਼ਿਆਂ ਚੋਂ ਬਾਹਰ ਨਿਕਲਣਾ ਪੈਣਾ ਹੈ।
ਕਬੀਰ ਉਜਲ ਪਹਿਰੈ ਕਾਪਰੇ ਪਾਨ ਸੁਪਾਰੀ ਖਾਏ। ਪੁਰਾਣੇ ਸਮੇਂ ਜਿਹੜੇ ਅਮੀਰ ਲੋਕ ਸਨ, ਉਹਨਾਂ ਦਾ ਰਈਸ ਰਈਸ ਲੋਕ, ਜਗੀਰਦਾਰ, ਚੌਧਰੀ, ਰਈਸ ਆਦਮੀ, ਦੌਲਤਮੰਦ, ਪਦਵੀ ਵਾਲੇ, ਬੜੇ ਸਾਫ਼ ਸੁਥਰੇ ਉਹਨਾਂ ਨੇ ਕੱਪੜੇ ਪਹਿਨਣੇ, ਸ਼ਮਲਿਆਂ ਵਾਲੀਆਂ ਦਸਤਾਰਾਂ ਸਜਾਉਣੀਆਂ, ਪਲੰਘ ਦੇ ਉੱਤੇ ਬਹਿ ਜਾਣਾ, ਨੌਕਰਾਂ ਚਾਕਰਾਂ ਨੇ ਕੰਮ ਕਰਨਾ, ਪਾਨ ਸੁਪਾਰੀਆਂ ਚਿੱਥੀ ਜਾਣੀਆਂ, ਉਹਨੂੰ ਵਿਹਲੇ ਸਨ। ਉਹਨਾਂ ਦੀ ਅਮੀਰੀ ਤੇ ਠਾਠ ਬਾਠ ਵੱਲ ਵੇਖ ਕੇ ਆਮ ਕਿਰਤੀ ਜਿਹਾ ਬੰਦਾ, ਆਮ ਸਧਾਰਨ ਜਿਹਾ ਬੰਦਾ ਥੋੜਾਂ ਦਾ ਮਾਰਿਆ ਕਹਿੰਦਾ ਸੀ, ਰੱਬਾ ਅਗਲਾ ਜਨਮ ਦਈ ਤੇ ਕਿਸੇ ਚੌਧਰੀ ਦੇ ਘਰ ਦਾ ਦਈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਫਿਰ ਬੰਦਾ ਆਪਣੀ ਥੁੜ ਨੂੰ ਉਹਦੀ ਵਧੀ ਚੀਜ਼, ਵਾਧੂ ਚੀਜ਼ ਨਾਲ ਕੰਪੇਅਰ ਕਰਨਾ ਸ਼ੁਰੂ ਕਰਦਾ, ਉਹਦੇ ਚੋਂ ਵੀ ਤਕਲੀਫ ਨਿਕਲਦੀ ਹੈ। ਉਜਲ ਪਹਿਰੈ ਕਾਪਰੇ ਪਾਨ ਸੁਪਾਰੀ ਖਾਹੇ, ਏਕਸ ਹਰ ਕੇ ਨਾਮ ਬਿਨ ਬਾਧੇ ਜਮਪੁਰ ਜਾਏ। ਕਬੀਰ ਜੀ ਮਹਾਰਾਜ ਕਹਿੰਦੇ ਨੇ ਕਦੇ ਵੀ ਤੁਲਨਾ ਵਿੱਚ ਨਾ ਪੈ ਜਾਈਂ, ਕਿਉਂਕਿ ਜਿਹੜੀ ਗੱਲ ਦੀਨ ਦੀ ਤੈਨੂੰ ਮੈਂ ਸਮਝਾ ਰਿਹਾ ਉਹਦਾ ਨਤੀਜਾ ਇਹ ਹੈ, ਉਹਦਾ ਰਿਜ਼ਲਟ ਇਹ ਹੈ, ਉਹਦਾ ਮਹੱਤਵ ਇਹ ਹੈ ਕਿ ਇੱਕ ਪਰਮੇਸ਼ਰ ਦੇ ਨਾਮ ਬਾਝੋਂ ਜੀਵ ਅੰਦਰੋਂ ਮੌਤ ਦੇ ਸਹਿਮ ਵਿੱਚ ਬੱਝੇ ਹੁੰਦੇ ਨੇ, ਭਾਵੇਂ ਉਹ ਕਿੰਨੇ ਵੀ ਉਜਲੇ ਕੱਪੜੇ ਪਾ ਕੇ ਬੈਠੇ ਹੋਣ।